ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਪਹੁੰਚੇ ਆ ਬਿੱਲੇਹਾਣੇ ਸ਼ਮਸ਼ਾਨ ਘਾਟ। ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਬਈ ਗਾਜਰ ਬੂਟੀ ਦਾ ਪੂਰਾ ਅੰਤ ਸਿਖਰਾਂ ਤੇ ਆ, ਦੇਖ ਲਓ ਜੀ, ਤੇ ਕਿੰਨੀ ਕੁ ਸਫਾਈ ਆ। ਮਨਰੇਗਾ ਹਰ ਵੇਲੇ ਜਦੋਂ ਚੱਲਦੀ ਹੈ ਇੱਥੇ ਤਾਂ ਉਹ ਤੋਂ ਬਾਅਦ ਤਕਰੀਬਨ ਇੱਕ ਦਿਨ ਹੀ ਇੱਥੇ ਮਨਰੇਗਾ ਦਾ ਲੱਗਦਾ। ਅੱਜ ਨੌਜਵਾਨ ਵੀਰਾਂ ਵੱਲੋਂ ਡਾਕਟਰ ਬੀ ਆਰ ਅੰਬੇਡਕਰ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਜਿੰਨੇ ਵੀ ਨੁਮਾਇੰਦੇ ਹੈਗੇ ਆ, ਉਹਨਾਂ ਵੱਲੋਂ ਅੱਜ ਜਿਹੜੇ ਇੱਥੇ ਪੌਦੇ ਲਗਾਉਣ ਦੀ ਜਿਹੜੀ ਰਸਮ ਅਦਾ ਕੀਤੀ ਜਾ ਰਹੀ ਹੈ। ਸਾਡੇ ਸੋਨੂੰ ਸੰਦੀਪ ਬੱਗਾ ਜੀ ਬੂਟਾ ਲਗਾਉਣ ਦੀ ਰਸਮ ਅਦਾ ਕਰਦੇ ਹੋਏ। ਔਰ ਜੇ ਦੇਖ ਸਕਦੇ ਤੁਸੀਂ ਹਾਲ ਕੀ ਆ ਗਾਜਰ ਬੂਟੀ ਦਾ, ਭੰਗ ਬੂਟੀ। ਇੱਧਰ ਸਾਡੇ ਚਿਖਾ ਜਿੱਥੇ ਚਿਣੀ ਜਾਂਦੀ ਆ ਅੰਗੀਠਾ ਸਾਹਿਬ, ਉਹਦੇ ਚਾਰ ਚਫੇਰੇ ਦੇਖ ਲਓ ਤੁਸੀਂ ਗਾਜਰ ਬੂਟੀ ਦਾ ਕੀ ਆਲਮ ਹੈ, ਕੀ ਸਫਾਈ ਦਾ ਆਲਮ ਹੈ। ਜੇ ਮਤਲਬ ਮਨਰੇਗਾ ਜਾਂ ਗ੍ਰਾਮ ਪੰਚਾਇਤ ਨੂੰ ਕਹਿੰਦੇ ਆ, ਜਿੱਦਣ ਕਿਸੇ ਦੀ ਮੌਤ ਹੁੰਦੀ ਆ ਉਸ ਦਿਨ ਇੱਥੇ ਥੋੜ੍ਹਾ ਜਿਹਾ ਸਫਾਈ ਹੋ ਜਾਂਦੀ ਆ, ਉਸ ਤੋਂ ਬਾਅਦ ਇੱਥੇ ਕੋਈ ਸਫਾਈ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਸੋ ਦੇਖ ਸਕਦੇ ਤੁਸੀਂ ਤਸਵੀਰਾਂ ਦੇ ਵਿੱਚ ਹੁਣ ਗਾਜਰ ਬੂਟੀ ਕੱਟ ਕੇ ਜਿੱਦਾਂ ਬੂਟੇ ਲਗਾਉਣ ਲਈ ਜਿਹੜੀ ਜਗ੍ਹਾ ਬਣਾਈ ਜਾ ਰਹੀ ਆ। ਸੋ ਅਸੀਂ ਬੇਨਤੀ ਕਰਦੇ ਹਾਂ ਮਨਰੇਗਾ ਪ੍ਰਬੰਧਕ, ਪਿੰਡ ਦੇ ਜਿਹੜੇ ਪ੍ਰਬੰਧਕ ਲੱਗੇ ਹੋਏ ਆ, ਚਲੋ ਹੁਣ ਤਾਂ ਪੰਚਾਇਤਾਂ ਭੰਗ ਹੋ ਗਈਆਂ, ਪਰ ਪਿਛਲੀਆਂ ਪੰਚਾਇਤਾਂ ਜਦੋਂ ਟਾਈਮ ਸੀਗਾ ਉਸ ਟਾਈਮ ਵੀ ਇੱਥੇ ਕੋਈ ਪੁਖਤਾ ਪ੍ਰਬੰਧ ਇਸ ਸ਼ਮਸ਼ਾਨ ਘਾਟ ਜਿਹੜਾ ਬਿੱਲਾਹਾਣਾ ਐਸੀ ਸਮਾਜ ਦਾ ਜਿਹੜਾ ਸ਼ਮਸ਼ਾਨ ਘਾਟ ਆ, ਉਹਦੇ ਵਿੱਚ ਅਣਦੇਖੀ ਕੀਤੀ ਗਈ ਆ। ਸੋ ਲੈ ਚੱਲਦੇ ਤੁਹਾਨੂੰ ਤਸਵੀਰਾਂ ਦੇ ਨਾਲ ਜਿੱਥੇ ਨੌਜਵਾਨ ਵੀਰ ਬੂਟੇ ਲਗਾਉਣ ਦੀ ਜਿਹੜੀ ਰਸਮ ਅਦਾ ਕਰਦੇ ਹੋਏ ਆ।
ਉਹ ਕਹਿੰਦਾ ਮੈਂ ਚੱਲੂ ਕੰਮ।
ਸਾਡੇ ਤਿਲਕਨਾਥ ਨੀਟਾ ਜੀ ਆਪਣੀਆਂ ਸੇਵਾਵਾਂ ਦਿੰਦੇ ਹੋਏ, ਬਿਰਦੀ ਸਾਹਿਬ, ਸੋਨੂ ਸੰਦੀਪ ਬੱਗਾ, ਹਰਮੇਸ਼ ਬਿਰਦੀ। ਦੇਖ ਸਕਦੇ ਤੁਸੀਂ ਇਹ ਆਲਮ ਸ਼ਮਸ਼ਾਨ ਘਾਟ ਦਾ। ਬਹੁਤ ਹੀ ਸਤਿਕਾਰਯੋਗ ਸਾਡੇ ਰਾਮ ਆਸਰਾ ਜੀ ਇੰਦਨਾ ਕਲਾਸਕੇ ਤੋਂ ਸਾਡੇ ਵਿਚਕਾਰ ਪਹੁੰਚੇ ਆ। ਉਹ ਆਪਣੇ ਕਰ ਕਮਲਾਂ ਦੇ ਨਾਲ ਪੌਦਾ ਲਗਾਉਣ ਦੀ ਜਿਹੜੀ ਰਸਮ ਅਦਾ ਕਰ ਰਹੇ ਆ। ਸੋ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਸਾਡੇ ਵਿਚਕਾਰ ਪਿੰਡ ਦੁਸਾਂਝ ਕਲਾਂ ਵਿਖੇ ਪਹੁੰਚੇ ਆ ਔਰ ਸਾਡੇ ਨਾਲ ਪਿਛਲੇ ਸਮੇਂ ਤੋਂ ਕਾਫੀ ਸੇਵਾਵਾਂ, ਜਿਹੜਾ ਡਾਕਟਰ ਬੀ ਆਰ ਅੰਬੇਡਕਰ ਭਵਨ ਬਣਾਉਣ ਵਾਸਤੇ ਜਿਹੜੀ ਜ਼ਮੀਨ ਖਰੀਦੀ ਆ, ਉਹਨਾਂ ਵਿੱਚ ਵੀ ਇਹਨਾਂ ਦੀਆਂ ਬਹੁਤ ਵਡਮੁੱਲੀਆਂ ਸੇਵਾਵਾਂ ਦਿੱਤੀਆਂ ਇਹਨਾਂ ਨੇ।
ਬੱਤੀ ਹਜ਼ਾਰ ਰੁਪਏ, ਬੱਤੀ ਹਜ਼ਾਰ ਰੁਪਏ ਦਾ ਸਹਿਯੋਗ ਕੀਤਾ।
ਅਸੀਂ ਤਹਿ ਦਿਲੋਂ ਧੰਨਵਾਦ। ਕਿੰਨਾ ਜੀ?
ਬੱਤੀ ਹਜ਼ਾਰ ਰੁਪਏ।
ਬੱਤੀ ਹਜ਼ਾਰ ਦੀ ਨਗਦ ਰਾਸ਼ੀ ਜਿਹੜੀ ਇਹਨਾਂ ਵੱਲੋਂ ਹਜੇ ਤੱਕ ਪਹੁੰਚ ਚੁੱਕੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਯਕੀਨ ਦਿਵਾਇਆ ਕਿ ਜਦੋਂ ਤੁਸੀਂ ਇਮਾਰਤ ਦੀ ਸ਼ੁਰੂਆਤ ਕਰੋਗੇ ਉਸ ਟਾਈਮ ਵੀ ਮਤਲਬ ਆਪਣੀਆਂ ਸੇਵਾਵਾਂ ਦੇਣਗੇ।
ਨਹੀਂ ਤੇ ਆ ਮਾੜਾ ਇਹਨਾਂ ਭਰਾ ਕਰੀ ਪਿੱਛੇ ਕਿਸੇ ਦੇ ਪੈਰ 'ਚ ਵੜ ਜਾਣੀ ਆ। ਆ ਫੋੜਾ ਜਿਹਾ ਪਿਆ ਨਾ ਮੇਨ ਤਾਂ ਨੂੰ ਆ, ਇਹਨੂੰ ਪਰੇ ਕਰ ਦੇ।
ਸੋ ਧੰਨਵਾਦ ਰਾਮ ਆਸਰਾ ਜੀ ਦਾ।